ਗੁਰਦੁਆਰਾ ਹਾਜੀ ਰਤਨ ਸਾਹਿਬ ਉੱਥੇ ਅਸੀਂ ਅੱਜ ਮੌਜੂਦ ਹਾਂ ਤੇ ਵੱਖਰੀ ਗੱਲ ਕੀ ਹੈ ਵੱਖਰੀ ਗੱਲ ਤੁਸੀਂ ਗੁਰਦੁਆਰਾ ਸਾਹਿਬ ਤਾਂ ਬਹੁਤ ਸਾਰੇ ਦੇਖੇ ਹੋਣਗੇ ਪੰਜਾਬ ਦੇ ਵਿੱਚ ਬਾਹਰਲੇ ਸਟੇਟਾਂ ਵਿੱਚ ਵੀ ਦੇਖੇ ਹੋਣਗੇ ਪਰ ਇਸ ਗੁਰਦੁਆਰੇ ਦੀ ਖਾਸ ਗੱਲ ਇਹ ਹੈ ਕਿ ਇੱਕ ਬਾਬਾ ਜੀ ਜਿਨ੍ਹਾਂ ਦਾ ਨਾਂ ਰਤਨ ਬਾਬਾ ਜੀ ਸੀ ਉਹ ਇੱਥੇ ਜਿਹੜਾ ਤਪ ਕਰਦੇ ਸੀ ਉਹਨਾਂ ਦਾ ਪਹਿਲਾਂ ਇੱਥੇ ਅਸਥਾਨ ਬਣਿਆ ਸੀ ਤੇ ਉਸ ਤੋਂ ਬਾਅਦ ਉਹ ਹੱਜ ਕਰਨ ਦੇ ਲਈ ਮੱਕੇ ਚਲੇ ਜਾਂਦੇ ਆ ਜਦੋਂ ਹੱਜ ਕਰਨ ਦੇ ਲਈ ਉਹ ਮੱਕੇ ਚਲੇ ਜਾਂਦੇ ਆ ਤਾਂ ਉਸ ਤੋਂ ਬਾਅਦ ਸੰਗਤਾਂ ਵੱਲੋਂ ਪੀਰ ਦੇ ਵਜੋਂ ਜਿਹੜਾ ਉਹਨਾਂ ਨੂੰ ਜਿਹੜੇ ਮੁਸਲਮਾਨ ਭਾਈਚਾਰਾ ਤਾਂ ਪੀਰ ਦੇ ਵਜੋਂ ਜਿਹੜਾ ਉਹਨਾਂ ਦੀ ਇੱਕ ਦਰਗਾਹ ਬਣਾਈ ਗਈ ਆ ਤੇ ਉਹਨਾਂ ਨੂੰ ਇੱਕ ਪੀਰ ਮੰਨ ਕੇ ਪੂਜਿਆ ਜਾਂਦਾ ਤੇ ਨਾਲ ਕਿਤੇ ਜਿਹੜੀ ਭਾਈਚਾਰਕ ਸਾਂਝ ਆ ਉਹ ਵੀ ਨਜ਼ਰ ਆਉਂਦੀ ਆ ਭਾਈਚਾਰਕ ਸਾਂਝ ਦਾ ਮਤਲਬ ਕਿਉਂਕਿ ਇੱਥੇ ਸਿੱਖ ਜਿਹੜਾ ਭਾਈਚਾਰਾ ਉਹ ਵੀ ਨਤਮਸਤਿਕ ਹੁੰਦਾ ਤੇ ਜਿਹੜਾ ਮੁਸਲਮਾਨ ਭਾਈਚਾਰਾ ਉਹ ਵੀ ਇੱਥੇ ਨਤਮਸਤਿਕ ਹੁੰਦਾ ਕਿਉਂਕਿ ਇਹ ਬੜਾ ਰੇਗਿਸਤਾਨ ਦਾ ਇਲਾਕਾ ਸੀ ਬੜੇ ਟਿੱਬੇ ਸੀ ਅੱਜ ਜੋ ਹਰਿਆ ਭਰਿਆ ਹੈ ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਤਮਾਮ ਵਰ ਦੇ ਕੇ ਨਵਾਜਿਆ ਇਸ ਧਰਤੀ ਦੇ ਦਸਵੇਂ ਪਾਤਸ਼ਾਹ ਜੀ ਹਾਜੀ ਸਾਹਿਬ ਦਾ ਆਧਾਰ ਕੀਤਾ ਤੇ ਕਿਲਾ ਸਾਹਿਬ ਗਏ ਤਮਾਮ ਵਰ ਦੇ ਕੇ ਨਵਾਜਿਆ ਹੈ ਸੰਗਤਾਂ ਬੜੀ ਸ਼ਰਧਾ ਦੇ ਨਾਲ ਜਿੱਥੇ ਗੁਰਦੁਆਰਾ ਹਾਜੀਦਨ ਸਥਾਨ ਤੇ ਮੱਸੀਆ ਦਾ ਦਿਹਾੜਾ ਲੱਗਦਾ ਗੁਰਪੂਰਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਸ੍ਰੀ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੂਰਬ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ ਅੱਜ ਇਤਿਹਾਸਕ ਵਣ ਇੱਥੇ ਗੁਰੂ ਸਾਹਿਬ ਨੇ ਬੈਠ ਕੇ ਹਾਜੀ ਸਾਹਿਬ ਦੇ ਨਾਲ ਵਿਚਾਰ ਜੋ ਗੋਸ਼ਟੀ ਕੀਤੀ ਉਹਨਾਂ ਦਾ ਉਧਾਰ ਕੀਤਾ ਕਿ ਨਾਲ ਜੋ ਦਰਗਾਹ ਆ ਬੜੀ ਸ਼ਰਧਾ ਦੇ ਨਾਲ ਜੋ ਮੁਸਲਮਾਨ ਵੀਰ ਵੀ ਆਉਂਦੇ ਉਹ ਗੁਰੂ ਘਰ ਵੀ ਮੱਥਾ ਟੇਕਦੇ ਆ ਤੇ ਦਰਗਾਹ ਤੇ ਜਾ ਕੇ ਵੀ ਨਮਸਕਾਰ ਕਰਦੇ ਆ ਇਸ ਕਰਕੇ ਸਦ ਭਾਵਨਾ ਬੜੀ ਆ ਸਾਰੇ ਵਰਗਾਂ ਦੇ ਲੋਕ ਮਿਲ ਕੇ ਇਹਨਾਂ ਗੁਰੂ ਹਸਤਾਨਾਂ ਦੀ ਆ ਸੁਭਾਵਾਂ ਕਰਦੇ ਇਤਿਹਾਸਕ ਤੌਰ ਤੇ ਜਾਂ ਗੁਰਮਤਿ ਅਨੁਸਾਰ ਨਹੀਂ ਪਰ ਫਿਰ ਵੀ ਇਹ ਪਰੰਪਰਾ ਸੰਗਤਾਂ ਦੀ ਸ਼ਰਧਾ ਹੈ ਜੋ ਕੋਈ ਬੋਕਰਾਂ ਲੈ ਕੇ ਆਉਂਦੇ ਆ ਨਮਕ ਲੈ ਕੇ ਆਉਂਦੇ ਆ ਉਹ ਆ ਕੇ ਇੱਥੇ ਚੜਾਉਂਦੇ ਨੇ ਤੇ ਲੋਕ ਗੁਰੂ ਸਾਹਿਬ ਦੇ ਅਰਦਾਸ ਕਰਦੇ ਕੋ ਵੱਖਰਾ ਕਿਸੇ ਨੂੰ ਕਿਹਾ ਨਹੀਂ ਜਾਂਦਾ ਬਠਿੰਡਾ ਦੇ ਵਿੱਚ ਖੜੇ ਆ ਤੇ ਬਠਿੰਡੇ ਦੀ ਗੱਲ ਕਰਨ ਲੱਗੇ ਤਾਂ ਵੱਖ-ਵੱਖ ਜਿਹੜੇ ਇਤਿਹਾਸਕ ਸਥਾਨ ਇੱਥੇ ਬਠਿੰਡੇ ਦੇ ਵਿੱਚ ਮੌਜੂਦ ਨੇ ਤੇ ਬਠਿੰਡੇ ਦੀ ਦੇਖਣ ਨੂੰ ਜਿਹੜੇ ਉਹ ਚਾਰ ਚੰਨ ਲਗਾਉਂਦੇ ਨੇ ਵੱਖ-ਵੱਖ ਜਿਹੜੇ ਇਤਿਹਾਸਕ ਸਥਾਨ ਨੇ ਆਪਣੀ ਵੱਖ-ਵੱਖ ਜਿਹੜੀ ਮਹੱਤਵ ਆ ਜਿਹੜਾ ਉਹ ਰੱਖਦੇ ਨੇ ਤੇ ਉਨ੍ਹਾਂ ਸਥਾਨਾਂ ਵਿੱਚੋਂ ਇੱਕ ਸਥਾਨ ਹੈ ਗੁਰਦੁਆਰਾ ਹਾਜੀ ਰਤਨ ਸਾਹਿਬ ਜੀ ਆ ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ ਗੁਰਦੁਆਰਾ ਹਾਜੀ ਰਤਨ ਸਾਹਿਬ ਉੱਥੇ ਅਸੀਂ ਅੱਜ ਮੌਜੂਦ ਹਾਂ ਤੇ ਵੱਖਰੀ ਗੱਲ ਕੀ ਹੈ ਵੱਖਰੀ ਗੱਲ ਤੁਸੀਂ ਗੁਰਦੁਆਰਾ ਸਾਹਿਬ ਤਾਂ ਬਹੁਤ ਸਾਰੇ ਦੇਖੇ ਹੋਣਗੇ ਪੰਜਾਬ ਦੇ ਵਿੱਚ ਬਾਹਰਲੇ ਸਟੇਟਾਂ ਵਿੱਚ ਵੀ ਦੇਖੇ ਹੋਣਗੇ ਪਰ ਇਸ ਗੁਰਦੁਆਰੇ ਦੀ ਖਾਸ ਗੱਲ ਇਹ ਹੈ ਕਿ ਇੱਕ ਬਾਬਾ ਜੀ ਜਿਨ੍ਹਾਂ ਦਾ ਨਾਮ ਰਤਨ ਬਾਬਾ ਜੀ ਸੀ ਉਹ ਇੱਥੇ ਜਿਹੜਾ ਤੱਪ ਕਰਦੇ ਸੀ ਉਹਨਾਂ ਦਾ ਪਹਿਲਾਂ ਇੱਥੇ ਸਥਾਨ ਬਣਿਆ ਸੀ ਤੇ ਉਸ ਤੋਂ ਬਾਅਦ ਉਹ ਹੱਜ ਕਰਨ ਦੇ ਲਈ ਮੱਕੇ ਚਲੇ ਜਾਂਦੇ ਆ ਜਦੋਂ ਹੱਜ ਕਰਨ ਦੇ ਲਈ ਉਹ ਮੱਕੇ ਚਲੇ ਜਾਂਦੇ ਆ ਤਾਂ ਉਸ ਤੋਂ ਬਾਅਦ ਸੰਗਤਾਂ ਵੱਲੋਂ ਪੀਰ ਦੇ ਵਜੋਂ ਜਿਹੜਾ ਉਹਨਾਂ ਨੂੰ ਜਿਹੜੇ ਮੁਸਲਮਾਨ ਭਾਈਚਾਰਾ ਤਾਂ ਪੀਰ ਦੇ ਵਜੋਂ ਜਿਹੜਾ ਉਹਨਾਂ ਦੀ ਇੱਕ ਦਰਗਾਹ ਬਣਾਈ ਗਈ ਆ ਤੇ ਉਹਨਾਂ ਨੂੰ ਇੱਕ ਪੀਰ ਮੰਨ ਕੇ ਪੂਜਿਆ ਜਾਂਦਾ ਸੋ ਇਸ ਗੁਰਦੁਆਰਾ ਸਾਹਿਬ ਦੇ ਅਸੀਂ ਗੱਲ ਕਰਨ ਲਗੇ ਤਾਂ ਕਿਤੇ ਨਾ ਕਿਤੇ ਜਿਹੜੀ ਭਾਈਚਾਰਕ ਸਾਂਝ ਆ ਉਹ ਵੀ ਨਜ਼ਰ ਆਉਂਦੀ ਆ ਭਾਈਚਾਰਕ ਸਾਂਝ ਦਾ ਮਤਲਬ ਕਿਉਂਕਿ ਇੱਥੇ ਸਿੱਖ ਜਿਹੜਾ ਭਾਈਚਾਰਾ ਉਹ ਵੀ ਨਤਮਸਤਕ ਹੁੰਦਾ ਤੇ ਜਿਹੜਾ ਮੁਸਲਮਾਨ ਭਾਈਚਾਰਾ ਉਹ ਵੀ ਇੱਥੇ ਨਤਮਸਤਕ ਹੁੰਦਾ ਤੁਹਾਨੂੰ ਦੱਸ ਦਿੰਨੇ ਆ ਕਿ ਇੱਕ ਰਤਨ ਨਾਮ ਦੇ ਜਿਹੜੇ ਉਹ ਬਾਬਾ ਜੀ ਸਨ ਜਿਹੜੇ ਕਿ ਹੱਜ ਕਰਨ ਦੇ ਲਈ ਉਹ ਮੱਕੇ ਵਿਖੇ ਜਾਂਦੇ ਆ ਜਦੋਂ ਹੱਜ ਕਰਨ ਵੱਲੋਂ ਜਿਹੜਾ ਉਹਨਾਂ ਨੂੰ ਰਤਨ ਬਾਬਾ ਪੀਰ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ ਤਾਂ ਮੁਸਲਮਾਨ ਭਾਈਚਾਰੇ ਵੱਲੋਂ ਉਹਨਾਂ ਦੀ ਦਰਗਾਹ ਬਣਾਈ ਗਈ ਹੈ ਨਾਲ ਹੀ ਤੇ ਦੂਜੇ ਪਾਸੇ ਜਿਹੜਾ ਸਿੱਖ ਭਾਈਚਾਰਾ ਸਿੱਖਾਂ ਦੇ ਵੱਲੋਂ ਜਿਹੜਾ ਉਹਨਾਂ ਦੇ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਾਇਆ ਗਿਆ ਜਿਸ ਨੂੰ ਹਾਜੀ ਰਤਨ ਗੁਰਦੁਆਰਾ ਸਾਹਿਬ ਦਾ ਨਾਮ ਦਿੱਤਾ ਗਿਆ ਤਾਂ ਜਿਹੜੇ ਮੁਸਲਮਾਨ ਭਾਈਚਾਰਾ ਨੇ ਉਹਨਾਂ ਵੱਲੋਂ ਜਿਹੜੀ ਦਰਗਾਹ ਬਣਾਈ ਗਈ ਹੈ ਉਹਨਾਂ ਨੂੰ ਉਹਨੋਂ ਵੀ ਜਿਹੜਾ ਹਾਜੀ ਰਤਨ ਦਰਗਾਹ ਦਾ ਜਿਹੜਾ ਨਾਮ ਦਿੱਤਾ ਗਿਆ ਤੇ ਖਾਸ ਗੱਲ ਕੀ ਹੈ ਕਿ ਜਿਹੜੀ ਗੁਰਦੁਆਰਾ ਸਾਹਿਬ ਤੇ ਮਸਜਿਦ ਦੀ ਕੰਧ ਹੈ ਉਹ ਇੱਕ ਹੀ ਕੰੰਦ ਹੈ ਤੇ ਪਹਿਲਾਂ ਉਹ ਕੰੰਦ ਐਤੋਂ 5-7 ਸਾਲ ਪਿੱਛੇ ਅਸੀਂ ਗੱਲ ਕਰ ਲਗੇ ਤਾਂ ਉਹ ਕੰੰਦ ਵੀ ਨਹੀਂ ਹੁੰਦੀ ਸੀ ਦਰਗਾਹ ਤੇ ਇੱਕ ਜਿਹੜਾ ਮੁਸਲਮਾਨ ਭਾਈਚਾਰੇ ਦੀ ਦਰਗਾਹ ਆ ਗਈ ਇੱਕ ਦਰਗਾਹ ਤੇ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਦੋਨੇ ਇੱਕੋ ਜਗ੍ਹਾ ਤੇ ਮੌਜੂਦ ਸਨ ਤੇ ਮੁਸਲਮਾਨ ਭਾਈਚਾਰਾ ਆ ਕੇ ਉੱਥੇ ਆਪਣੀ ਨਮਾਜ਼ ਜਿਹੜੀ ਉਹ ਅਦਾ ਕਰਦਾ ਸੀ ਤੇ ਜਿਹੜੇ ਸਿੱਖ ਭਾਈਚਾਰੇ ਨੇ ਉਹ ਆਪਣਾ ਜਿਹੜਾ ਪਾਠ ਕਰਦੇ ਸਨ ਆਪਣਾ ਜਿਹੜਾ ਕੀਰਤਨ ਕਰਦੇ ਸਨ ਤਾਂ ਕਿਤਨਾ ਕਿਤੇ ਜਿਹੜੀ ਭਾਈਚਾਰਕ ਸਾਂਝ ਵੀ ਇਹ ਨਜ਼ਰ ਆਉਂਦੀ ਹੈ ਬਠਿੰਡਾ ਦੇ ਵਿੱਚ ਖੜੇ ਆ ਗੁਰਦੁਆਰਾ ਹਾਜ਼ੀ ਰਤਨ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਤੁਹਾਡਾ ਸਾਂਝਿਆ ਕਰ ਰਹੇ ਆ ਤੇ ਦੂਜੇ ਪਾਸੇ ਬਿਲਕੁਲ ਗੁਰਦੁਆਰੇ ਦੇ ਵਿੱਚ ਜਿਹੜੀ ਆ ਉਹ ਮਸਜਿਦ ਬਣੀ ਹੋਈ ਆ ਤੇ ਜਿੱਥੇ ਭਾਈਚਾਰੇ ਜਿਹੜੀ ਸਾਂਝ ਆ ਉਹ ਨਜ਼ਰ ਜਿਹੜੀ ਜ਼ਰੂਰ ਆਉਂਦੀ ਹੈ ਤੇ ਜਦੋਂ ਵੀ ਕੋਈ ਜਿਹੜਾ ਦਰਗਾਹ ਤੇ ਕੋਈ ਮੁਸਲਮਾਨ ਭਾਈਚਾਰਾ ਨਤਮਸਤਕ ਹੋਣ ਆਉਂਦਾ ਤਾਂ ਨਾਲ ਹੀ ਗੁਰਦੁਆਰਾ ਸਾਹਿਬ ਵੀ ਜਿਹੜਾ ਉਹ ਆਕੇ ਜਾਂਦਾ ਕਿਉਂਕਿ ਜਿਹੜੇ ਮੁਸਲਮਾਨ ਭਾਈਚਾਰਾ ਉਹਨਾਂ ਵੱਲੋਂ ਜਿਹੜਾ ਉਹ ਰਤਨ ਬਾਬਾ ਨੇ ਉਹਨਾਂ ਨੂੰ ਜਿਹੜਾ ਪੀਰ ਦਾ ਜਿਹੜਾ ਦਰਜਾ ਦਿੱਤਾ ਗਿਆ ਪੀਰ ਦੇ ਨਾਮ ਨਾਮ ਜਿਹੜਾ ਜਾਣਿਆ ਜਾਂਦਾ ਸੋ ਇੱਥੇ ਇੱਕ ਲੋਕਾਂ ਦੀ ਜਿਹੜੀ ਹੋਰ ਇੱਕ ਸ਼ਰਤ ਆ ਜਿਹੜੀ ਜੁੜੀ ਹੋਈ ਹੈ ਕਿ ਇਸ ਸਥਾਨ ਦੇ ਉੱਪਰ ਝਾੜੂ ਤੇ ਨਮਕ ਦੀ ਥੱਲੇ ਚੜਾਉਣ ਦੇ ਨਾਲ ਤੁਹਾਡੇ ਸਿਰ ਉੱਪਰ ਕੋਈ ਵੀ ਜਿਹੜਾ ਫੋੜਾ ਫਿਨਸੀ ਹੈ ਤਾ ਉਹ ਠੀਕ ਹੋ ਜਾਂਦਾ ਪੂਰੀ ਤਰ੍ਹਾਂ ਦੇ ਨਾਲ ਇਸ ਕਾਰਨ ਇਸ ਸਥਾਨ ਤੇ ਲੋਕਾਂ ਵੱਲੋਂ ਜਿਹੜੇ ਉਹ ਝਾੜੂ ਵੀ ਚੜਾਏ ਜਾਂਦੇ ਆ ਤੇ ਨਾਲ ਜਿਹੜੇ ਇੱਕ ਨਮਕ ਦੀ ਥੱਲੀ ਉਹ ਚੜਾਈ ਜਾਂਦੀ ਆ ਅ ਸੋ ਗੁਰਦੁਆਰਾ ਸਾਹਿਬ ਹਾਜੀ ਰਤਨ ਸਾਹਿਬ ਦੇ ਜਿਹੜੇ ਮੈਨੇਜਰ ਨੇ ਸਾਡੇ ਨਾਲ ਮੌਜੂਦ ਨੇ ਗੱਲ ਬਾਤ ਅਸੀਂ ਕਰਾਂਗੇ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਬਾ ਜੀ ਕੀ ਨਾਮ ਹੈ ਤੁਹਾਡਾ ਜੀ ਸੁਮੇਰ ਸਿੰਘ ਮੈਨੇਜਰ ਗੁਰਦੁਆਰਾ ਸਾਹਿਬ ਹਾਜੀ ਰਤਨ ਪਾਸ਼ੀ ਦਸਵੀਂ ਬਠਿੰਡਾ ਜੀ ਬਾਬਾ ਜੀ ਪਹਿਲਾਂ ਅਸੀਂ ਗੱਲ ਕਰਨ ਲਗੇ ਨਾਮ ਦੀ ਹਾਜੀ ਰਤਨ ਹਾਜੀ ਰਤਨ ਨਾਮ ਹੀ ਗੁਰਦੁਆਰ ਸਾਹਿਬ ਦਾ ਕਿਉਂ ਪਿਆ ਵਾਇਗ ਇਹ ਜੋ ਸਥਾਨ ਤੇ ਆਪਾਂ ਖੜੇ ਆ ਗੁਰਦੁਆਰਾ ਹਾਜੀਤ ਇਨਸਾਫ ਪਾਸ਼ੇ ਦਸਵੇਂ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬਾ ਇਹ ਬਹੁਤ ਵੱਡਾ ਇਤਿਹਾਸ ਹੈ ਦਸਵੇਂ ਪਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨਛੋਪਾ ਪ੍ਰਾਪਤ ਧਰਤੀ ਹੈ 1706 ਦੇ ਵਿੱਚ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਮਕਸਰ ਸਾਹਿਬ ਦੀ ਜੰਗ ਸਮਾਪਤੀ ਤੋਂ ਬਾਅਦ ਇਸ ਸਥਾਨ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੇ ਹੋਏ ਇਸ ਸਥਾਨ ਤੇ ਜਿੱਥੇ ਰਤਨ ਮਾਹਪੁਰਖ ਦੇ ਨਾਂ ਤੇ ਬਾਬਾ ਜੀ ਇਸ ਵੇਲੇ ਤੇ ਡੇਰਾ ਸੀ ਆ ਸਥਾਨ ਸੀ ਮਾਹਪੁਰਖਾਂ ਦਾ ਇਸ ਡੇਰੇ ਦੇ ਜਿਹੜੇ ਮੁਖੀ ਸੀ ਬਾਬਾ ਰਤਨ ਜੀ ਬਾਬਾ ਹਾਜੀ ਜੀ ਜਿਹੜੇ ਕਿ ਇੱਕ ਮਾਹਪੁਰਖ ਸੀ ਭਗਤੀ ਦਾ ਕੇਂਦਰ ਸੀ ਤੇ ਉਹਨਾਂ ਨੇ ਆਪਦੇ ਜੀਵਨ ਦੇ ਵਿੱਚ 1000 ਈਸਵੀ ਦੇ ਵਿੱਚ ਜੋ ਪਹਿਲੋਂ ਤੋਂ ਲੈ ਕੇ ਲਗਾਤਾਰ ਬੜੀ ਬੜੀ ਵੱਡੀ ਉਮਰ ਦੇ ਤੌਰ ਤੇ ਲੋਕਾਂ ਦੀ ਉਹ ਨਮਾਇਦਗੀ ਕਰ ਰਹੇ ਸਨ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਜਦੋਂ ਮੱਕੇ ਦੇ ਅੱਜ ਦਰਸ਼ਨ ਕਰਨ ਵਾਸਤੇ ਗਏ ਤੇ ਉਹਨਾਂ ਨੂੰ ਸੰਗਤਾਂ ਨੇ ਲੋਕਾਂ ਨੇ ਹਾਜੀ ਦਾ ਨਾਮ ਦਿੱਤਾ ਇਸ ਕਰਕੇ ਹਾਜੀ ਰਤਨ ਕਹਿੰਦੀ ਸਨ ਤੇ ਉਹ ਦਰ ਅਸਲ ਬਾਬਾ ਰਤਨ ਹਾਜੀ ਸਾਹਿਬ ਦਸਵੇਂ ਪਾਤਸ਼ਾਹ ਜੀ ਨੂੰ ਯਾਦ ਕਰ ਰਹੇ ਸਨ ਬਹੁਤ ਲੰਮੀ ਉਮਰ ਸੀ ਦਸਵੇਂ ਪਾਤਸ਼ਾਹ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਮੁਖੀ ਸ੍ਰੀ ਮੁਖਸਰ ਸਾਹਿਬ ਦੀ ਜੰਗ ਤੋਂ ਬਾਅਦ ਉਹਨਾਂ ਨੂੰ ਦਰਸ਼ਨ ਦੇਣ ਲਈ ਇਸ ਹਾਜੀ ਰਤਨ ਸਥਾਨ ਤੇ ਜੋ ਇਹ ਪੱਟੀ ਵਿੰਡ ਸੀ ਪਟਿੰਡਾ ਨਾਂ ਦੇ ਨਾਂ ਤੇ ਸ਼ਹਿਰ ਵਸਿਆ ਹੋਇਆ ਸੀਗਾ ਕਸਬਾ ਸੀ ਇੱਥੇ ਪਹੁੰਚੇ ਨੇ ਤੇ ਉਹਨਾਂ ਨੂੰ ਦਰਸ਼ਨ ਦਿੱਤੇ ਨੇ ਆ ਜੋ ਆਪਾਂ ਸਾਰਾ ਸਥਾਨ ਤੇ ਖੜੇ ਆ ਤੇ ਪਿੱਛੇ ਜੋ ਦਰਗਾਹ ਆ ਆ ਪਿਛਲੇ 10-15 ਸਾਲਾਂ ਤੋਂ ਕੰਦ ਹੁਣ ਮਾਰੀ ਆ ਉਹ ਆਪਣੇ ਤੌਰ ਤੇ ਪ੍ਰਬੰਧ ਕਰ ਰਹੇ ਨੇ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਅਧੀਨ ਪ੍ਰਬੰਧਕ ਅਧੀਨ ਇਹ ਸਿੱਖ ਸੰਗਤ ਆਪਣੇ ਤੌਰ ਤੇ ਇਹਨਾਂ ਦੀਆਂ ਸਵਾਮਾਂ ਚਲਾ ਰਹੀਆਂ ਹਨ ਬੜੇ ਪਿਆਰ ਦੇ ਨਾਲ ਸ਼ਰਧਾ ਦੇ ਨਾਲ ਸਾਰੇ ਵਰਗ ਦੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਸਤੇ ਦਸਵੇਂ ਪਾਤਸ਼ਾਹ ਜੀ ਦੀ ਅਸਥਾਨ ਤੇ ਗੁਰਦੁਆਰਾ ਜੀਤਨ ਸਾਹਿਬ ਆਉਂਦੇ ਆ ਇਸੇ ਤਰ੍ਹਾਂ ਜਿਹੜਾ ਮੁਸਲਮਾਨ ਵੀਰ ਆ ਉਹ ਵੀ ਬੜੇ ਸ਼ਰਧਾ ਨਾਲ ਬਾਬਾ ਹਾਜੀ ਦਰਗਾਹ ਦੇ ਕਰਕੇ ਹਾਜੀ ਸਾਹਿਬ ਜੀ ਜੋ ਦਰਗਾਹ ਹੈ ਜਗ੍ਹਾ ਬਣੀ ਹੋਈ ਹੈ ਉਹਨਾਂ ਦੇ ਅਸਥਾਨ ਤੇ ਵੀ ਆਉਂਦੇ ਨੇ ਦਸਵੇਂ ਪਾਤਸ਼ਾਹ ਜੀ ਸਾਹਿਬ ਇੱਥੇ ਹਾਜੀ ਜੀਤਨ ਸਾਹਿਬ ਪਹੁੰਚਦੇ ਨੇ ਉਹਨਾਂ ਦਾ ਆਧਾਰ ਕਰਦੇ ਨੇ ਉਸ ਤੋਂ ਬਾਅਦ ਜੋ ਕਿਲਾ ਮੁਵਾਰਕਾ ਉਹ ਸ਼ਹਿਰ ਦੇ ਵਿੱਚ ਸੀ ਉਤੋਂ ਦੀ ਸੰਗਤ 1706 ਨੂੰ 10ਵੇਂ ਪਾਸ਼ਾ ਦੀ ਜੀ ਕੋਲ ਪਹੁੰਚਦੀ ਹੈ ਕਿ ਸਾਨੂੰ ਜੇ ਉੱਥੇ ਕਿਲੇ ਦੇ ਵਿੱਚ ਜੋ ਕਾਣਾ ਦੇ ਹੈ ਵਿਗੜੀ ਕੋ ਜੂਨ ਉਹ ਬੜੀ ਪਰੇਸ਼ਾਨ ਕਰ ਰਹੀ ਹੈ ਡੰਗਰਾਂ ਨੂੰ ਮਾਰ ਦਿੰਦੀ ਹੈ ਪਸ਼ੂਆਂ ਨੂੰ ਲੋਕਾਂ ਦਾ ਨੁਕਸਾਨ ਕਰਦੀ ਹੈ 10ਵੇਂ ਪਾਸ਼ਾ ਜੀ ਉਹਨਾਂ ਦੀ ਬੇਨਤੀ ਨੂੰ ਮੰਨਦੇ ਹੋਏ 1706 ਈਸਵੀ ਦੇ ਵਿੱਚ ਕਿਲਾ ਜੋ ਸ਼ਹਿਰ ਦੇ ਵਿੱਚ ਸੀ ਕਸਬੇ ਦੇ ਵਿੱਚ ਸੀ ਕਿਲਾ ਮੁਵਾਰਕ ਉੱਥੇ ਪਹੁੰਚਦੇ ਨੇ ਦਰਸ਼ਨ ਉੱਥੇ ਪਹੁੰਚਦੇ ਨੇ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ ਤੇ ਜੋ ਕਾਣਾ ਦੇ ਆ ਉਹ ਸਾਹਮਣੇ ਬੇਨਤੀ ਕਰਦਾ ਵੀ ਮਹਾਰਾਜ ਵੀ ਮੈਂ ਲੋਕਾਂ ਨੂੰ ਤੰਗ ਕਰਦਾ ਤੇ ਮੈਂ ਮੈਂ ਮੇਰੀ ਭੁੱਖ ਨਹੀਂ ਜਿਹੜੀ ਨਿਵਰਤ ਹੋ ਰਹੀ ਤੇ ਮੈਂ ਭੁੱਖਾ ਜਦੋਂ ਮੈਨੂੰ ਭੁੱਖ ਜਿਆਦਾ ਸਤਾਉਂਦੀ ਆ ਉਦੋਂ ਮੈਂ ਪਸ਼ੂਆਂ ਦਾ ਜਾਂ ਲੋਕਾਂ ਦਾ ਨੁਕਸਾਨ ਕਰਦਾ ਦਸਵੇਂ ਪਾਤਸ਼ਾਹ ਜੀ ਨੇ ਸਰਦਾਰ ਮਲਾਗਰ ਸਿੰਘ ਆਪਣੇ ਸਿੰਘ ਦੀ ਡਿਊਟੀ ਲਾਈ ਕਿ ਜੋ ਨੱਤ ਬਘੇਰ ਤਲਵੰਡੀ ਦੇ ਲਾਗੇ ਅੱਜ ਵੀ ਪਿੰਡ ਹੈਗਾ ਜੀ ਉਸ ਪਿੰਡ ਦੇ ਵਿੱਚ ਇੱਕ ਮਾਰਕਾ ਝੋਟਾ ਜਵਾਂ ਮਾਰਦੇ ਵੱਡੇ ਝੋਟੇ ਉਸ ਝੋਟੇ ਨੂੰ ਲਿਆਂਦਾ ਜਾਵੇ ਸਿੰਘਾਂ ਨੇ ਦਸਵੇਂ ਪਾਸ਼ਾ ਜੀ ਦੇ ਇੱਕ ਇਤਿਹਾਸਿਕ ਹਵਾਲਾ ਸਾਨੂੰ ਮਿਲਦਾ ਹੈ ਇਤਿਹਾਸ ਦੇ ਵਿੱਚ ਵੀ ਇਹ ਲਿਖਤਾ ਮਿਲਦੀ ਹੈ ਕਿ ਨੱਤ ਵਗੇਰ ਤੋਂ ਸਰਦਾਰ ਮਲਾਗਰ ਸਿੰਘ ਚਾਰ ਸਿੰਘਾਂ ਨੂੰ ਹੋਰ ਲੈ ਕੇ ਝੋਟੇ ਨੂੰ ਲੈ ਕੇ ਆਏ ਨੇ ਝੋਟਾ ਅੱਗੇ ਲਾ ਕੇ ਉਹਨਾਂ ਦੀ ਬੇਨਤੀ ਨੂੰ ਮੰਨ ਕੇ ਉਹਨਾਂ ਨੇ ਆਵਾਜ਼ ਦਿੱਤੀ ਝੋਟੇ ਨੂੰ ਜੋ ਪਿੰਡ ਵਿੱਚ ਜਦੋਂ ਪਹੁੰਚਦੇ ਨੇ ਨੱਤ ਵਗੇਰ ਵੀ ਤੁਹਾਨੂੰ ਦਸਵੇਂ ਪਾਸ਼ਾ ਜੀ ਨੇ ਬੁਲਾਇਆ ਇਤਿਹਾਸ ਦੱਸਦਾ ਵੀ ਉਹ ਆਵਾਜ਼ ਸੁਣ ਕੇ ਸਿੰਘਾਂ ਦੀ ਚਿੰਗਾ ਦੇ ਅੱਗੇ ਲਾ ਕੇ ਇਥੇ ਕਿਲਾ ਸਾਹਿਬ ਝੋਟਾ ਪਹੁੰਚਦਾ ਮਹਾਰਾਜ ਜੀ ਨੇ ਉਹਨਾਂ ਨੂੰ ਬਲਾਗਰ ਸਿੰਘ ਨੂੰ ਹੁਕਮ ਕੀਤਾ ਵੀ ਇੱਕੋ ਤਲਵਾਰ ਦੇ ਵਾਰ ਨਾਲ ਸ੍ਰੀ ਸਾਹਿਬ ਦੇ ਨਾਲ ਇਹਨਾਂ ਦਾ ਸਿਰ ਲਾਇਆ ਜਾਵੇ ਤੇ ਇਹਦੇ ਦੀ ਭੁੱਖ ਨਿਵਰਤ ਕੀਤੀ ਜਾਵੇ ਜੋ ਕਾਣੇ ਦੇ ਦੀ ਭੁੱਖ ਨਿਵਰਤ ਕੀਤੀ ਤੇ ਮਹਾਰਾਜ ਨੇ ਆਖਿਆ ਵੀ ਤੇਰੇ ਕਰਕੇ ਹੀ ਬਠਿੰਡੇ ਦੇ ਵਿੱਚ ਕਾਲ ਪੈਂਦਾ ਸੀ ਤੇਰੇ ਕਰਕੇ ਹੀ ਇਹ ਮਾਲਵੇ ਦੀ ਧਰਤੀ ਤੇ ਕਾਲ ਪੈਂਦਾ ਸੀ ਇਸ ਕਰਕੇ ਤੂੰ ਹਣ ਦੱਖਣ ਦੇਸ਼ ਨੂੰ ਚਲਾ ਜਾ ਉਹ ਇਸ ਧਰਤੀ ਨੂੰ ਛੱਡ ਕੇ ਚਲਾ ਗਿਆ ਇਹੜਾ ਬਠਿੰਡਾ ਦੀ ਧਰਤੀ ਹੈ ਮਾਲਵੇ ਦੀ ਧਰਤੀ ਹੈ ਗੁਰੂ ਸਾਹਿਬ ਨੇ ਤਮਾਮ ਵਰ ਦੇ ਕੇ ਨਵਾਜਿਆ ਕਿਉਂਕਿ ਇਹ ਬੜਾ ਰੇਗਿਸਤਾਨ ਦਾ ਇਲਾਕਾ ਸੀ ਬੜੇ ਟਿੱਬੇ ਸੀ ਅੱਜ ਜੋ ਹਰਿਆ ਭਰਿਆ ਹੈ ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਤਮਾਮ ਵਰ ਦੇ ਕੇ ਨਵਾਜਿਆ ਇਸ ਧਰਤੀ ਦੇ 10ਵੇਂ ਪਾਤਸ਼ਾਹ ਜੀ ਹਾਜੀ ਸਾਹਿਬ ਦਾ ਉਧਾਰ ਕੀਤਾ ਤੇ ਕਿਲਾ ਸਾਹਿਬ ਗਏ ਤਮਾਮ ਵਰ ਦੇ ਕੇ ਆ ਨਵਾਜਿਆ ਸੰਗਤਾਂ ਬੜੀ ਸ਼ਰਧਾ ਦੇ ਨਾਲ ਜਿੱਥੇ ਗੁਰਦੁਆਰਾ ਹਾਜੀਦਨ ਸਥਾਨ ਤੇ ਮੱਸੀਆ ਦਾ ਦਿਹਾੜਾ ਲੱਗਦਾ ਗੁਰਪੂਰਬ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਬ ਸ੍ਰੀ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੂਰਬ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ ਸਾਰੇ ਗੁਰੂ ਸਾਹਿਬਾਨ ਦੇ ਪ੍ਰਕਾਸ਼ ਦਿਹਾੜੇ ਬਣਾਏ ਜਾਂਦੇ ਨੇ ਖਾਸ ਕਰਕੇ ਮੱਸੀਆ ਦਾ ਦਿਹਾੜਾ ਬੜੇ ਭਾਰੀ ਤੂਮਦਾਮ ਨਾਲ ਮਨਾਇਆ ਜਾਂਦਾ ਸੰਗਤਾਂ ਦੂਰੋਂ ਜਿਹੜੋ ਚੱਲ ਕੇ ਸਰੋਵਰ ਦੇ ਵਿੱਚ ਦਰਸ਼ਨ ਕਰਦੀ ਹੈ ਅਜੋ ਇਤਿਹਾਸਕ ਵਣ ਇੱਥੇ ਗੁਰੂ ਸਾਹਿਬ ਨੇ ਬੈਠ ਕੇ ਹਾਜੀ ਸਾਹਿਬ ਦੇ ਨਾਲ ਜੋ ਗੋਸ਼ਟੀ ਕੀਤੀ ਉਹਨਾਂ ਦਾ ਉਧਾਰ ਕੀਤਾ ਤੇ ਨਾਲ ਜੋ ਦਰਗਾਹ ਆ ਬੜੀ ਸ਼ਰਧਾ ਦੇ ਨਾਲ ਜੋ ਮੁਸਲਮਾਨ ਵੀਰ ਵੀ ਆਉਂਦੇ ਉਹ ਗੁਰੂ ਘਰ ਵੀ ਮੱਥਾ ਟੇਕਦੇ ਆ ਤੇ ਦਰਗਾਹ ਤੇ ਜਾ ਕੇ ਵੀ ਨਮਸਕਾਰ ਕਰਦੇ ਆ ਇਸ ਕਰਕੇ ਸਦ ਭਾਵਨਾ ਬੜੀ ਆ ਸਾਰੇ ਵਰਗਾਂ ਦੇ ਲੋਕ ਮਿਲ ਕੇ ਇਹਨਾਂ ਗੁਰੂ ਸਥਾਨਾਂ ਦੀ ਆ ਸੁਭਾਵਾਂ ਕਰਦੇ ਆ ਜੀ ਬਾਬਾ ਜੀ ਇੱਕ ਹੋਰ ਜਿਹੜੀ ਗੱਲ ਜੁੜੀ ਹੋਈ ਆ ਕਿ ਹਾਜੀ ਰਤਨ ਗੁਰਦੁਆਰਾ ਸਾਹਿਬ ਵਿੱਚ ਇੱਕ ਤਾਂ ਝਾੜੂ ਜਿਹੜੇ ਚੜਦੇ ਆ ਇੱਕ ਨਮਕ ਚੜਦਾ ਉਹਦਾ ਕੀ ਕਾਰਨ ਆ ਜੀ ਦੇਖੋ ਇਤਿਹਾਸਕ ਹਨ ਸੰਗਤਾਂ ਦੀ ਸ਼ਰਧ ਹੈ ਕਿ ਇੱਥੇ ਅਰਦਾਸ ਕਰਦੇ ਆ ਕਿ ਸਾਡੇ ਕੋ ਫਿੰਸੀਆਂ ਹੋ ਗਈਆਂ ਕੋ ਫੋੜੇ ਹੋ ਗਏ ਆ ਭਾਵੇਂ ਇਤਿਹਾਸਕ ਤੌਰ ਤੇ ਜਾਂ ਗੁਰਮਤ ਅਨੁਸਾਰ ਨਹੀਂ ਪਰ ਫਿਰ ਵੀ ਇਹ ਪਰੰਪਰਾ ਸੰਗਤਾਂ ਦੀ ਸ਼ਰਧ ਹੈ ਜੋ ਕੋਈ ਬੋਕਰਾਂ ਲੈ ਕੇ ਆਉਂਦੇ ਆ ਨਮਕ ਲੈ ਕੇ ਆਉਂਦੇ ਆ ਉਹ ਆ ਕੇ ਇੱਥੇ ਚੜਾਉਂਦੇ ਨੇ ਤੇ ਲੋਕ ਗੁਰੂ ਸਾਹਿਬ ਦੇ ਕੋਲ ਅਰਦਾਸ ਕਰਦੇ ਕੋ ਵੱਖਰਾ ਕਿਸੇ ਨੂੰ ਕਿਹਾ ਨਹੀਂ ਜਾਂਦਾ ਵਖਰਾ ਸ਼ਰਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਪ੍ਰਬੰਧ ਵੱਲੋਂ ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ ਕਿ ਤੁਸੀਂ ਕੋਕਰ ਲੈ ਕੇ ਆਓ ਜਾਂ ਕੋਈ ਨਮਕ ਲੈ ਕੇ ਆਓ ਪਰ ਫੇਰ ਵੀ ਸੰਗਤਾਂ ਦੀ ਪ੍ਰਾਤਨ ਸਮੇਂ ਤੋਂ ਲੈ ਕੇ ਚੱਲ ਰਹੀ ਹੈ ਇੱਥੇ ਲੋਕ ਨਮਕ ਲੈ ਕੇ ਆਉਂਦੇ ਨੇ ਕੋਕਰ ਲੈ ਕੇ ਵੀ ਆਉਂਦੇ ਨੇ ਤੇ ਵੈਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰ ਆਪ ਹੀ ਅਰਦਾਸ ਕਰਦੇ ਨੇ ਜਾਂ ਗ੍ਰੰਥੀ ਸਿੰਘ ਤੋਂ ਅਰਦਾਸ ਕਰਦੇ ਨੇ ਸ਼ਰਧਾ ਦੇ ਨਾਲ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਹਜੂਰ ਹਾਜ਼ਰ ਹੁੰਦਾ ਇਤਿਹਾਸਤਾਨਾਂ ਤੇ ਉਹ ਵਾਹਿਗੁਰੂ ਕਿਰਪਾ ਕਰਦਾ ਉਹਨਾਂ ਪਰਿਵਾਰਾਂ ਤੇ ਇਹ ਬਹੁਤ ਵੱਡਾ ਇਤਿਹਾਸ ਆ ਤੇ ਗੁਰੂ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਹਰ ਵਰਗ ਦੇ ਲੋਕ ਚੱਲ ਕੇ ਗੁਰੂ ਕੀਆਂ ਖੁਸ਼ੀਆਂ ਇਹਨਾਂ ਸਥਾਨਾਂ ਤੇ ਆ ਕੇ ਪ੍ਰਾਪਤ ਕਰਦੀਆਂ ਨੇ ਇਥੋਂ ਦਾ ਇਤਿਹਾਸ ਹੈ ਜੀ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲੇ ਅਸੀਂ ਗੱਲ ਕਰਕੇ ਦੂਜੇ ਪਾਸੇ ਦੀ ਦਰਗਾਹ ਬਣੀ ਹੋਈ ਆ ਪਹਿਲਾਂ ਰਾਸਤਾ ਜਿਹੜੇ ਇੱਕ ਹੀ ਹੁੰਦਾ ਸੀ ਇੱਕ ਸਥਾਨ ਤੇ ਗੁਰਦੁਆਰਾ ਸਾਹਿਬ ਸੀ ਇੱਕ ਸਥਾਨ ਤੇ ਜਿਹੜੀ ਉਹ ਦਰਗਾਹ ਸੀਗੀ ਤੇ ਮੁਸਲਮਾਨ ਭਾਈ ਚਾਰੇ ਵੱਲੋਂ ਵੀ ਜਿਹੜਾ ਬਹੁਤ ਜ਼ਿਆਦਾ ਸਤਿਕਾਰ ਹੈ ਗੁਰਦੁਆਰਾ ਸਾਹਿਬ ਵਿੱਚ ਉਹ ਕੀਤਾ ਜਾਂਦਾ